ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰ ਜੀ। ਬਲੌਗ ਤੋਂ ਪਹਿਲਾਂ ਸਾਡੇ ਜਿੰਨੇ ਵੀ ਸਬਸਕ੍ਰਾਈਬਰਾਂ ਸਾਰਿਆਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਤੇ ਤੁਸੀਂ ਸਾਨੂੰ ਬੜਾ ਪਿਆਰ ਦਿੱਤਾ ਤੇ ਉਮੀਦ ਆ ਤੁਸੀਂ ਇੱਦਾਂ ਹੀ ਸਾਨੂੰ ਅੱਗੇ ਵੀ ਪਿਆਰ ਦਿੰਦੇ ਰਹੋਗੇ ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਕਈਆਂ ਵੀਰਾਂ ਭੈਣਾਂ ਦੇ ਕਮੈਂਟਾਂ ਦੇ ਸਾਥੇ ਜਵਾਬ ਦਿੰਦੇ ਹੋਏ ਵੀਰੇ ਗੁੱਸਾ ਨਾ ਕਰਿਓ, ਕਿਉਂਕਿ ਤੁਹਾਨੂੰ ਪਤਾ ਵਿਆਹ ਦੇ ਵਿੱਚ ਅਸੀਂ ਬਿਜੀ ਬਹੁਤ ਤੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਤੁਹਾਨੂੰ ਜਿੱਦਾਂ ਪਤਾ ਹੀ ਆ ਵੀ ਕੱਲ੍ਹ ਨੂੰ ਆਉਣੀ ਆ ਜੀ ਸਾਡੇ ਭੇਲੀ ਕੋਠੀ ਝਾੜ, ਸੌਰੀ ਕੋਠੀ ਝਾੜ ਆਉਣਾ। ਤੇ ਕੋਠੀ ਝਾੜ ਵਾਸਤੇ ਅਸੀਂ ਜੋ ਵੀ ਮਾੜਾ ਮੋਟਾ ਸਮਾਨ ਲੈਣਾ ਦੇਣਾ ਜੋ ਵੀ ਹੈ, ਮਾਤਾ, ਮੈਂ, ਚਰਨਜੀਤ ਤੇ ਮੇਰੀ ਭੋਲੀ ਭੈਣ ਜੋ ਬਾਹਰੋਂ ਆਈ ਹੋਈ ਹੈ ਆਸਟ੍ਰੇਲੀਆ ਤੋਂ, ਅਸੀਂ ਚੱਲੇ ਹਾਂ ਸ਼੍ਰੀ ਚਮਕੌਰ ਸਾਹਿਬ ਨੂੰ। ਜਾ ਕੇ ਦੇਖਾਂਗੇ ਉਹਨਾਂ ਨੇ ਕੀ ਲੈਣਾ, ਆਪਾਂ ਨੇ ਕੀ ਉਹਨਾਂ ਨੂੰ ਦੇਣਾ। ਮਾਤਾ ਨੂੰ ਸਾਰਾ ਕੁਝ ਪਤਾ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦਿਖਾਉਂਦੇ ਜਾਵਾਂਗੇ ਜੀ। ਤੇ ਠੀਕ ਆ, ਮਿਲਦੇ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ ਤੇ ਕਰਾਉਂਦੇ ਹਾਂ ਤੁਹਾਡੀ ਇਹਨਾਂ ਨਾਲ ਵੀ ਆਪਾਂ ਮੁਲਾਕਾਤ ਜੀ। ਬਣੇ ਰਹੋ ਸਾਡੀ ਵੀਡੀਓ ਦੇ ਨਾਲ, ਫੁੱਲ ਇੰਜੋਏ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬੈਠੀ ਆ ਸਾਡੀ ਭੈਣ ਤੇ ਇੱਧਰ। ਹਾਂਜੀ ਬੀਬੀ।
ਮੈਨੂੰ ਤਾਂ ਇਹਦੇ ਨਾਲ ਸਿਰ ਨਾਲ ਜਿਹੜਾ
ਸਤਿ ਸ੍ਰੀ ਅਕਾਲ ਭਾਈ ਸਾਹਿਬ ਨੂੰ, ਤੰਦਰੁਸਤੀ ਰੱਖੇ ਮਹਾਰਾਜ, ਚੜ੍ਹਦੀ ਕਲਾ ਮਾ ਤੁਹਾਨੂੰ ਰੱਖੇ ਵਾਹਿਗੁਰੂ।
ਹਾਂ ਵੀ ਚਰਨਜੀਤ, ਇਹ ਤਾਂ ਬੀਜੀ ਬਹੁਤ ਆ ਜੀ। ਤੇ ਇੱਧਰ ਬਣ ਲੱਗੀ ਹੋਈ ਸਾਡੀ ਰੋਟੀ ਪਾਣੀ। ਤੇ ਹਾਂ ਭਾਈ ਚੱਲੀਏ ਆਪਾਂ ਹੁਣ ਚਮਕੌਰ ਸਾਹਿਬ ਨੂੰ।
ਹਾਂ, ਮਹਾਂਸੀ ਤੁਹਾਨੂੰ ਸਮਾਨ ਦਵਾਊਗਾ ਇਹ।
ਹਾਂ, ਮੈਂ ਅੱਜ ਤੁਹਾਨੂੰ ਸਮਾਨ ਦਵਾਉਣਾ। ਕਿਆ ਗੱਲ ਆ ਭੈਣੇ? ਚੱਲ ਚੱਲ ਚੱਲੀਏ, ਚੱਲ ਹੋ ਖੜੀ, ਚੱਲ ਚੱਲੀਏ।
ਚੱਲ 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 ਚੱਲ।
ਚੱਲ ਆ ਚਰਨਜੀਤ, ਜਿਹੜਾ ਤੂੰ ਹੱਥ ਲਾ ਦੂੰਗੀ ਚੀਜ਼ ਨੂੰ।
ਕਿਆ ਦਵਾਊਂਗਾ? ਚੱਲ ਠੀਕ।
ਲੈ ਵੀਡੀਓ ਵਿੱਚ ਤੇਰੇ ਨਾਲ ਵਾਅਦਾ, ਲੈ ਚੱਲ।
ਆ ਸਾਰੇ ਦੇਖਿਓ ਹੁਣ ਮੈਨੂੰ ਮਹਾਂਸੀ ਕਿਆ ਦਵਾਉਂਦਾ, ਚੱਲੋ ਨਾਲ।
ਹਾਂ ਚੱਲ। ਹਾਂ ਹਾਂ ਬਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਚੱਲੀਏ ਚਮਕੌਰ ਸਾਹਿਬ ਨੂੰ। ਕੁਲਫੀਆਂ ਖਾਣ ਚੱਲੇ ਆ? ਕੁਲਫੀਆਂ।
ਨਾ ਭੈਣ ਕਹਿੰਦੀ ਵੀ ਮੈਂ ਚੱਲੀਏ ਮਹਾਸੀ ਨਾਲ, ਵੀ ਦੇਖਦੇ ਆ ਮਹਾਸੀ ਕਿਆ ਦਵਾਉਂਦਾ।
ਮੰਮੀ ਇਹ ਡੱਬਾ ਫੜਾਇਓ।
ਮਹਾਸੀ ਨੇ ਤਾਂ ਹੁਣ ਜਦੋਂ ਤੂੰ ਮੰਗੂਗੀ ਮੈਂ ਤਾਂ ਉਹੀ ਦਵਾਉਂਗਾ।
ਹਾਂ, ਇਹ ਡੱਬਾ ਦੇ ਦਿਓ ਪਾਣੀ ਵਾਲਾ।
ਜੋ ਤੂੰ ਕਹੂੰਗੀ ਭਾਈ ਮੈਂ ਤਾਂ ਆਹ ਲੈਣਾ, ਤੈਨੂੰ ਉਹੀ ਦਵਾ ਦੇਣਾ ਵੀ। ਚੱਲ ਹੋ
ਠੀਕ ਆ,
ਉੱਥੇ ਜਾ ਕੇ
ਖੜੀ ਹੁਣ।
ਬਸ ਮੈਂ ਖੜੀ ਹਾਂ।
ਉੱਥੇ ਜਾ ਕੇ ਭੈਣ ਹੋਰੇ ਹੋ ਜਾਂਦੀ
ਚਲੋ ਚਲੋ ਚਲੋ
ਹਾਂ ਹਾਂ ਚੱਲ। ਹੈ
ਹੈ। ਉੱਥੇ ਜਾ ਕੇ ਭੈਣ ਹੋਰੇ ਬਣ ਜਾਂਦੀ ਹੈ।
ਉੱਥੇ ਜਾ ਕੇ ਮੁੱਕਰ ਜਾਣਾ ਨੇ, ਰਹਿਣ ਦੇ ਛੱਡ।
ਉਹ ਰਹਿਣ ਦੇ ਵਾਸਤੇ ਕੁਛ ਨਹੀਂ ਲੈਣਾ।
ਚਲੋ ਚਲੋ
ਹਾਂ ਬੀਬੀ ਚੱਲੀਏ।
ਹਾਂ ਚੜੋ ਭਾਈ।
ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ। ਦੇਖਦੇ ਹਾਂ ਹੁਣ ਭੈਣ ਦੀ ਡਿਮਾਂਡ ਕੀ ਆ, ਕਿਆ ਇਹਨੇ ਲੈਣਾ, ਕਿਆ ਮੰਗਦੀ ਹੈ। ਇੱਧਰ ਬੀਬੀ ਵੀ ਹੁਣ ਹਾਲ ਤੱਕ ਸਾਨੂੰ ਦੱਸਦੀ ਨਹੀਂ। ਤੇ ਹਾਂ ਬਈ,
ਹੁਣ ਚਮਕੌਰ ਜਾ ਕੇ ਦੱਸੂਗੇ, ਜੇ ਉਰੀ ਦੱਸਤਾ ਤੁਸੀਂ ਨੇ ਉਰੀ ਖੜ ਜਾਣਾ, ਕਹਿਣਾ ਉਹ ਬਰਾਉਣੀਆਂ ਔਖੀਆਂ ਹੋ ਜਾਣੀਆਂ, ਤਿੰਨ ਚਾਰ ਜਣੀਆਂ ਚੱਲੀਆਂ ਮੇਰੇ ਨਾਲ। ਫਿਰ ਤਾਂ ਅਸੀਂ ਉਰੀ ਫਿਰ ਜਾਣਾ, ਤੁਸੀਂ ਟੌਫੀਆਂ ਲਿਆ ਕੇ ਸਾਰ ਦੇਣ।
ਨਹੀਂ ਏਦਾਂ ਦੀ ਤਾਂ
ਹੁਣ ਉੱਥੇ ਜਾ ਕੇ ਦੱਸੂਗੇ ਵੀ ਅਸੀਂ ਕਿਹੜੀ ਦੁਕਾਨ 'ਚ ਵੜੀਏ।
ਨਹੀਂ ਨਹੀਂ, ਚਲੋ ਫਿਰ ਹਨੇਰਾ ਨਾ ਕਰੀਏ ਕਿਉਂਕਿ ਫਿਰ ਔਖਾ ਹੋ ਜਾਣਾ। ਬੀਬੀ ਚੱਲ, ਬੀਬੀ ਉਹਨੂੰ ਉੱਠਦੀ ਭੈਣੇ
ਉਹ ਇੱਕ ਰੋਟੀ ਰਹਿ ਗਈ ਮਾਂ, ਅਸੀਂ ਰਾੜ ਤਾਂ ਦਵਾਂ।
ਭਾਜੀ ਨੇ ਆਉਣਾ ਹੈ, ਉਹ ਗਏ ਹੋਏ ਨੇ ਦੁਕਾਨ ਦੁਕਾਨ ਨੂੰ ਗਏ ਨੇ।
ਹੈ। ਹਾਂ ਚਲੋ ਤਾਂ ਆ ਜਾਣਗੇ, ਆਪਾਂ ਤਾਂ ਚੱਲੀਏ ਫਿਰ, ਆਪਾਂ ਨੇ ਟਾਈਮ ਹੋ ਜਾਣਾ, ਆਪਾਂ ਹਨੇਰਾ ਹੋ ਜਾਣਾ।
ਲਓ ਜੀ, ਪਹੁੰਚ ਗਏ ਆਪਾਂ ਹੁਣ ਕੱਪੜੇ ਸ਼ਾਪ ਤੇ। ਕਹਿੰਦੇ ਕੱਪੜੇ ਲੈਣੇ ਆ ਜੀ ਆਪਾਂ ਨੇ, ਦੇਖਣੇ ਆ ਸੂਟ ਬੜੇ ਸੋਹਣੇ ਸੋਹਣੇ ਲੱਗੇ ਹੋਏ ਆ ਹਨਾ।
ਕੋਈ ਸਿਆਲੂ ਲੈ ਕੇ ਹੈ
ਹੈਂ
ਸਿਆਲੂ ਦੇਖੋ ਕਿਹੜਾ ਕਢਾਉਣਾ।
ਸਿਆਲੂ ਸੀ ਸੋਹਣਾ
ਕੱਪੜੇ ਦਿਖਾਏ ਸੂਟ ਗਰਮ।
ਸਿਆਲੂ ਦਿਖਾਈ ਭਾਈ ਸੂਟ ਸੂਟ ਕੋਈ ਮੋਟਾ।
ਵੀਰ ਜੀ ਉਹ ਪਤਾ ਨਹੀਂ ਪਤਾ।
ਹਾਂ,
ਬਾਕੀ ਤਿੰਨ ਸੌ ਰੁਪਏ, ਤਿੰਨ ਸੌ ਰੁਪਏ। ਇੱਕ ਸ਼ਾਇਦ ਚੈੱਕ।
ਕੱਲਾ ਸੂਟ ਹੀ ਹੈ ਕਿ ਨਾ ਕੁਛ ਹੈਗਾ?
ਹਾਂ, ਨਹੀਂ, ਇਹਦੇ ਨਾਲ ਕੁਛ ਨਹੀਂ ਹੈਗਾ। ਸ਼ਾਇਦ ਚੈੱਕ ਕਰਾਈ ਪੀਸ।
ਸਣਾ ਚੁੰਨੀ ਵਾਲਾ ਨਹੀਂ ਪੁੱਤ ਸਿਆਲੂ ਉਹ
ਆਹ ਵੀ ਇੱਕ ਪੀਸ ਹੋਰ ਕੈਸ਼ ਰੋਲ ਦਾ ਪੀਸ ਵਿੱਚ ਇਹਦੇ ਕੱਪੜੇ ਟਾਈਮ ਇੱਕ ਸੌ ਨੱਬੇ ਰੁਪਏ ਦਾ ਪੀਸ। ਇਹ 'ਚ ਤੁਹਾਨੂੰ ਕਾਫੀ ਡਿਜ਼ਾਈਨ ਮਿਲੇਗਾ।
ਨਹੀਂ।
ਕਹਿਣਾ ਕੁੜੀ ਨੂੰ।
ਕੋਈ ਨਹੀਂ, ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾ ਦੂੰਗਾ। ਆਹ ਸ਼ਾਲ ਨਾਲ ਵਧੀਆ ਸਟਾਲ ਨਾਲ ਸਾਢੇ ਕੁ ਚਾਰ ਸੌ ਰੁਪਏ ਸੂਟ। ਸਰਦੀ ਵਾਲਾ ਲੈਣਾ ਸੱਤ ਸੌ ਅੱਸੀ ਰੁਪਏ ਦੀ ਪਲੇਨ ਸਲਵਾਰ ਨਾਲ ਇਹਦੇ।
ਹੂੰ
ਹੂੰ ਆ ਦੇਖੋ।
ਇੱਕ
ਅੱਛਾ ਰੰਗ।
ਇੱਕ ਇਹੋ ਜਿਹਾ ਦੇਖਣਾ ਵੀ ਸੂਟ, ਇਹਦੇ ਨਾਲ ਵੀ ਸਟਾਲ ਹੈਗਾ।
ਅੱਛਾ ਜੀ,
ਹਾਂਜੀ ਹਾਂਜੀ
ਕਿੱਦਾਂ ਲੱਗਿਆ? ਸਟਾਲ ਖੋਲ ਕੇ ਦੇਖ ਸਕਦੇ ਹੋ?
ਲੈ ਲੈਣਾ ਖੋਲ ਕੇ
ਹਾਂ, ਦੇਖ ਤਾਂ ਚੜ ਮੈਂ ਉਹ ਅੱਗੇ ਮੈਨੂੰ ਲੈ ਗਿਆ ਕੋਈ, ਉਹ ਸੂਟ ਦਿੱਤਾ ਹੈ ਔਰ ਜਮਾ ਹੀ ਪਾਉਣਾ।
ਆਹ ਤਾਂ ਸੌ ਦਾ ਕੱਪੜਾ ਹੈ।
ਨਹੀਂ, ਇੰਨੀ ਕੁ ਨਹੀਂ।
ਇਹ ਤਾਂ ਸਹੀ ਹੈ, ਖੁੱਲ੍ਹਾ ਡੁੱਲਾ ਸਾਈਜ਼ ਹੈ। ਦੇਖੋ, ਚਿੱਟੇ ਰੰਗ ਪਸੰਦ ਕਰਦੇ, ਇੱਕ ਚਿੱਟੇ ਨਹੀਂ ਬਾਤ ਨਹੀਂ।
ਠੀਕ ਆ, ਦੇਖ ਲਓ ਫਿਰ ਮੁੱਲ ਨਾਲ। ਆ ਕਿੰਨੇ ਦਾ ਪੁੱਤ?
ਵੀ ਆ ਅੱਛਾ, ਇਹਦੀ ਬੜੀ ਲੱਗਦੀ ਆ ਉਹਦੇ ਨਾਲ ਤੇ ਹਨਾ।
ਆਹ ਰੇਟ ਦਾ ਹੀ ਫਰਕ, ਕੁਆਲਿਟੀ ਦਾ ਫਰਕ,
ਲੰਬੀ ਆ, ਚੜਾਈ ਚ ਘੱਟ।
ਹੂੰ
ਕੁਆਲਿਟੀ ਦਾ ਹੀ ਫਰਕ। ਇਹਦਾ ਇਹਦਾ ਸਲਵਾਰ ਦਾ ਕੱਪੜਾ ਹੀ ਵਧੀਆ ਹੈ।
ਹੂੰ, ਇਹ ਥੋੜੀ ਚੀਜ਼ ਦਾ
ਚੀਜ਼ ਦਾ ਫਰਕ ਹੈ। ਆਹ ਰੰਗ ਦੋ ਦੇਖੋ ਕਿੰਨਾ ਸੋਹਣਾ, ਸਕਾਈ ਬਲੂ ਕਲਰ ਦਾ ਹੈਗਾ।
ਹਾਂ, ਆਹ ਕਿੰਨਾ ਵਧੀਆ ਲੱਗ।
ਹਾਂ ਠੀਕ ਆ,
ਹੂੰ
ਆਹ ਸ਼ਾਲ ਨਾਲ।
ਹਾਂ ਠੀਕ ਆ ਭੈਣੇ।
ਹੂੰ ਇਹਦੇ ਥੱਲੇ ਲਾਈਨਿੰਗ ਲੂਨਿੰਗ ਲੱਗੂ?
ਨਾ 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 ਨਾ, ਲੋੜ ਹੀ ਨਹੀਂ ਹੈਗੀ ਲੈਣੇ ਦੀ।
ਨਹੀਂ ਨਹੀਂ, ਕੁਛ ਵੀ ਮੋਟਾ ਹੈ।
ਨਾ, ਇਹਨਾਂ ਨੇ ਥੱਲੇ ਸਿਆਲੂ ਥੱਲੇ ਨਹੀਂ ਲੱਗਦਾ।
ਨਹੀਂ, ਸਲਾਦ ਸਿਆਲ ਨੂੰ ਕੁਛ ਥੱਲੇ ਲੱਗਦੀ ਵੀ ਹੈ, ਜਿਹੜਾ ਬਨਾਰਸੀ ਟੱਚ ਤੇ ਆਉਂਦੇ ਸਿਆਲੂ ਸੂਟ, ਉਹਨੂੰ ਲੱਗਦੀ ਹੈ, ਇਹਨਾਂ ਨੂੰ ਲੋੜ ਨਹੀਂ ਹੈਗੀ।
ਹੂੰ ਹਾਂ, ਅੱਛਾ।
ਹਾਂਜੀ ਹਾਂਜੀ, ਇਹ ਸਹੀ ਹੈ। ਮਟੀਰੀਅਲ ਦੀ ਇੱਕ ਪਰਸੈਂਟ ਵੀ ਸ਼ਿਕਾਇਤ ਨਹੀਂ ਆਉਂਦੀ।
ਇਹਨਾਂ ਦਾ ਰੇਟ ਇੱਕ ਸੌ ਦੇ।
ਇਸ ਤਰ੍ਹਾਂ ਜਿਹੜਾ ਲਹਿੰਗਾ ਮੈਂ ਦਿਖਾਇਆ ਤਾਂ ਪੰਜ ਸੌ।
ਅੰਕਲ ਜੀ,
ਸਟੋਰ ਹੈ।
ਹਾਂਜੀ ਹਾਂਜੀ ਹਾਂਜੀ, ਸਟਾਲ।
ਮੈਂ ਪਾਣੀ ਪੀਣਾ। ਬੁੱਗੇ ਨਿੱਕ ਗਲਾਸ ਪਾਣੀ ਦੇ ਦੇ ਆ ਮੁੰਡੇ ਨੂੰ ਦੇ ਬਸ।
ਆ ਵਧੀਆ,
ਦੇਖ ਤਾਂ ਸਰ ਇਹ ਤਾਂ
ਨਹੀਂ ਨਹੀਂ, ਥੋੜਾ ਕੁਛ ਜ਼ਿਆਦਾ ਹੀ ਹੋ ਗਿਆ।
ਆ ਵਧੀਆ ਜਾਂਦੇ ਨੇ। ਹੈਂ,
ਅੱਛਾ,
ਆਹ ਠੀਕ ਆ ਹੁਣ, ਇਹਨਾਂ ਚ ਦੋ ਰੰਗ ਨੇ, ਇੱਕ ਹੋਰ ਆ ਥੱਲੇ ਪਿਆ।
ਆਹ ਲੈ ਲਾ।
ਹਾਂਜੀ, ਦੋ ਰੰਗ।
ਆਹ ਵਧੀਆ ਲੱਗਦਾ।
ਥੱਲੇ ਆਹ ਲੈ ਲਓ ਫਿਰ ਚੱਲ।
ਦੋ ਰੰਗ ਨੇ ਚ ਜਿਹੜਾ ਮਰਜ਼ੀ ਲੈ ਲਓ, ਦੋਵੇਂ ਸੋਹਣੇ।
ਆਹ ਪਈ।
ਇੱਕ ਆਹ ਰੰਗ ਆ, ਇੱਕ ਆਹ
ਹਾਂਜੀ,
ਇੱਕ ਆਹ ਹੈ, ਆਹ ਸੋਹਣਾ ਲੱਗਦਾ ਦਿਖਾ
ਰੰਗ ਆ।
ਇਹ ਕੁਆਲਿਟੀ ਆ ਗਈ ਵਧੀਆ ਵਧੀਆ।
ਆਹ ਆਹ
ਆਹ ਆਹ
ਆਹ ਵੀ ਸੋਹਣਾ, ਆਹ ਵੀ ਸੋਹਣਾ, ਉਹ ਜ਼ਿਆਦਾ ਸੋਹਣਾ ਲੱਗਦਾ।
ਇਹਦਾ ਆਹ
ਹਾਂ, ਦੋਨੇ ਸੋਹਣੇ ਆ ਰੰਗ।
ਜ਼ਿਆਦਾ ਸੋਹਣਾ।
ਉਹ ਤਾਂ ਕੁਛ ਨਹੀਂ।
ਇਹ ਵੀ ਸ਼ਾਲ ਦੇ ਨਾਲ।
ਨਹੀਂ ਆ ਤਾਂ ਨਹੀਂ।
ਹਮ, ਆਹੀ ਲੈ ਲੈ ਫਿਰ।
ਆ ਲੈ ਲਈਏ, ਆ ਕਰ ਦੋ। ਇਹਦੇ ਨਾਲ ਕਿਆ ਲਾਉਣਾ? ਇਹ ਕਿੰਨੇ ਦਾ?
ਸੱਤ ਸੌ ਅੱਸੀ।
ਲਓ ਜੀ, ਹੁਣ ਦੇਖਣ ਲੱਗੇ ਪ੍ਰਾਹੁਣੇ ਵਾਸਤੇ ਅਸੀਂ।
ਇਹ ਸੂਟ ਕੁੜਤਾ ਪਜਾਮਾ ਲਾ।
ਦੇ ਵਿੱਚ ਸੂਟ, ਹਾਂਜੀ, ਗਰਮੀਆਂ ਦਾ।
ਸੂਟ ਆ ਇਹ। ਗਰਮੀ।
ਇਹ ਗਰਮੀ ਵਾਲੇ ਨੇ।
ਅੱਛਾ।
ਇੱਕ ਸ਼ਾਇਦ ਦੂਸਰਾ ਕੱਪੜਾ ਜਿਵੇਂ ਉਧਰ ਤੇ
ਸਿਆਲ ਦੀ ਦਿਖਾ ਦੇ।
ਸਰਦੀਆਂ ਵਾਲਾ।
ਸਿਆਲੀਓ ਲਾ ਦੋ।
ਸਿਆਲ ਉਹ ਕਹਿੰਦੀ ਤੀ ਮੈਂ।
ਦੋਨੋਂ ਦਿਖਾ ਦੇ, ਦੋਨੋਂ ਦਿਖਾ ਦੇ, ਦੋਨੋਂ ਦਿਖਾ
ਸਿਆਲੀਓ, ਉਹ ਸਿਆਲੀਓ,
ਸਿਆਲ ਸਿਆਲ ਦਾ ਹੀ ਦਿਖਾ ਦੇ, ਰੰਗ ਹੋਵੇ ਸੋਹਣਾ।
ਸਿਆਲ ਦਾ ਹੀ ਲੈ ਲਾ।
ਮੋਟਾ ਹੈ ਨਾ ਕੱਪੜਾ।
ਸਰ। ਇਹ ਛੋਟਾ ਵੀ ਥੋੜਾ ਜਿਹਾ ਇਹਦੇ ਨਾਲ ਤਾਂ ਠੀਕ ਹੈ। ਲਓ ਵੀ ਆਹ ਕੱਪੜਾ, ਤਿੰਨ ਤਰ੍ਹਾਂ ਦਾ ਕੱਪੜਾ, ਇਹ ਕੱਪੜਾ ਅਲੱਗ ਹੈ, ਇਹ ਅਲੱਗ ਹੈ।
ਹੂੰ।
ਆਹੀ ਲੈ ਲੈ ਫਿਰ।
ਹੂੰ।
ਆਹੀ ਲੈ ਲੈ।
ਆਹੀ ਠੀਕ ਆ। ਕਿੰਨਾ ਕਰਨਾ?
ਲਵਾ ਲੈਣਾ ਉਹਨੇ, ਪੰਜ ਮੀਟਰ ਦੇ ਹੋਊਗਾ।
ਕਿੰਨਾ ਕਰਨਾ?
ਪੰਜ ਮੀਟਰ ਦੇ ਅੰਦਰ।
ਪੰਜ ਮਿੰਟ ਦੇ ਕਰ ਦੋ ਹੁਣ ਉੱਪਰ।
ਇਹ ਦੇਖ ਲਓ, ਇਹਨਾਂ ਚੋਂ ਜਿਹੜਾ ਮਰਜ਼ੀ ਦੇਖ ਲਓ।
ਦੇ ਦੋ ਮੁੰਡੇ ਗੂੜੇ ਹੀ ਲੈ ਲਓ, ਤਾਂ ਗੂੜੇ ਹੀ ਪਾਉਂਦੇ ਨੇ ਬੰਦੇ ਨੇ।
ਆ ਊੜੇ ਆੜੇ ਵਾਲੀ ਚੁੰਨੀ ਕਿੰਨੇ ਦੀ ਹੈ?
ਇੱਧਰ ਲੱਗਿਆ ਆ ਉੱਪਰਲਾ ਗਾਜਰੀ ਜਿਹਾ ਲੈ ਲੈ।
ਸ਼ਾਲ ਆਪਣੇ ਕੋਲ ਵੀ ਲੈਣਾ, ਉਹ ਆਊਗੇ ਕੱਲ।
ਆ ਵੀ ਵਧੀਆ ਰੰਗ ਆ।
ਇਹ ਰੰਗ ਹੋਰ ਮੰਗਵਾ ਲਓ।
ਆਹ ਆ ਵੀ ਵਧੀਆ।
ਜਿਹੜਾ ਰੰਗ ਰਹਿਣ ਤੋਂ ਉੱਪਰ ਗਾਜਰੀ ਜਿਹਾ ਪਿੰਕ ਜਿਹਾ ਵੀ ਉਹ ਵੀ ਸੋਹਣਾ ਲੱਗਦਾ।
ਆ ਆ ਆ ਕੱਢਿਓ।
ਗਾਜਰ ਵੀ
ਹੂੰ, ਆ ਵੀ ਠੀਕ ਆ, ਦੇਖਿਓ ਤਾਂ ਭੈਣ ਰੰਗ ਦੇਖੀ ਆ।
ਪਤਾ ਕਿਆ ਹੈ ਸੋਹਣਾ।
ਇਹ ਸ਼ਾਲ ਜੁਆਟ ਹੁੰਦੀ ਹੈ ਜੀ, ਨੌ ਮੀਟਰ ਕੱਪੜਾ ਹੁੰਦਾ ਅਪਰੋਕਸੀਮੇਟਲੀ।
ਹੂੰ। ਅੱਛਾ।
ਇਹ ਫਰੰਟ ਪੱਲਾ ਤੇ ਇਹ ਇਹਦਾ ਬੈਕ ਪੱਲਾ, ਠੀਕ ਹੈ।
ਅੱਛਾ।
ਉਸ ਤੋਂ ਬਾਅਦ ਇਹ ਇਹਦੀ ਹੈਗੀ ਆ ਬਾਜ਼ੂ, ਹਾਂਜੀ, ਸਾਢੇ ਤਿੰਨ ਮੀਟਰ ਦੇ ਕਰੀਬ ਸਲਵਾਰ ਦਾ ਕੱਪੜਾ, ਸਲਵਾਰ ਸਾਰੀ ਸਲਵਾਰ ਇੱਥੇ ਤੱਕ। ਇਹ ਸ਼ਾਲ ਨਾਲ
ਅੱਛਾ।
ਇਹ ਸ਼ਾਲ ਇਹ ਹਜ਼ਾਰ ਰੁਪਏ ਰੇਂਜ ਚ ਹੈ।
ਅੱਛਾ।
ਹਾਂਜੀ, ਇਹ ਵੀ ਸ਼ਾਲ ਨਾਲ ਹੈ, ਸਾਢੇ ਨੌ ਸੌ ਰੁਪਏ ਰੇਂਜ 'ਚ। ਦੋ ਡਿਜ਼ਾਈਨ ਇਸ ਤੋਂ।
ਹੂੰ।
ਇਹ ਕਿੰਨੇ ਦਾ ਇੱਕ ਸੂਟ ਆ?
ਇਹ ਸਾਢੇ ਨੌ ਸੌ ਰੁਪਏ ਚ। ਇੱਕ ਆਪਣੇ ਕੋਲ ਇਹ ਆਈਟਮ ਚੱਲਦੀ ਹੈ ਸਿਮਰ ਦੇ ਉੱਤੇ, ਪਸ਼ਮੀਨਾ ਸਿਮਰ ਮਟੀਰੀਅਲ, ਇਹ ਵੀ ਬਹੁਤ ਵਧੀਆ, ਸੈਲਫ ਸਲਵਾਰ ਹੈ ਜੀ। ਆਹ ਚੀਜ਼ ਇਹਦੇ ਨਾਲ ਸਟਾਲ ਵਗੈਰਾ ਕੁਛ ਨਹੀਂ ਹੈਗਾ, ਸੂਟ ਸੂਟ ਹੀ ਹੈ ਜੀ।
ਅੱਛਾ ਜੀ, ਠੀਕ
ਸਾਢੇ ਅੱਠ ਸੌ ਰੁਪਏ।
ਹੈ।
ਹਾਂਜੀ,
ਹੂੰ।
ਇਹ 'ਚ ਹੈਗੇ ਰੰਗ ਤਿੰਨ, ਮਾਈਨਰ ਜਿਹਾ ਬਸ ਫਰਕ ਹੈ ਪ੍ਰਿੰਟ ਦਾ, ਪ੍ਰਿੰਟ ਸੇਮ ਆ, ਥੋੜੀ ਕਲਰ ਦਾ ਫਰਕ ਹੈਗਾ ਜੀ।
ਹੂੰ ਹੂੰ।
ਚਾਰ, ਤਿੰਨ ਚਾਰ ਰੰਗ ਆ।
ਮੰਮਾ ਤੂੰ ਨਹੀਂ ਖਾਂਦਾ।
ਲੈਣਾ ਪੁੱਤ?
ਮੈਨੂੰ ਤਾਂ ਕਿਹੜਾ ਵਧੀਆ, ਉਹ ਉਹ ਵਧੀਆ ਕਿਆ?
ਉਹ ਸ਼ਾਲ ਦੇ ਨਾਲ ਆ, ਉਹ ਪਲੱਸ ਪੁਆਇੰਟ ਹੈ, ਇਹਦੇ ਨਾਲ ਕੁਛ ਨਹੀਂ ਹੈਗਾ।
ਇਹਦੇ ਨਾਲ ਕੁਛ ਨਹੀਂ, ਉਹਦੇ ਨਾਲ ਸ਼ਾਲ ਹੈ।
ਹਾਂਜੀ, ਸ਼ਾਲ, ਹਾਂਜੀ,
ਕਿਹਦਾ? ਉਹ ਸੂਟ ਜਿਹੜਾ ਮੈਂ ਪਸੰਦ ਹੈ।
ਸਕਾਈ ਬਲੂ ਲੈ।
ਨਹੀਂ ਆ ਲੈਣਾ। ਇਹ ਸੀ।
ਇਹ ਤਾਂ ਦੂਆ ਲੱਗਦੀ ਹੈ।
ਸਟਾਲ ਫਿਰ ਨਾਲ ਮਿਲਾਉਣਾ ਪੈਣਾ ਕੁਛ ਨਾ।
ਹਾਂਜੀ ਹਾਂਜੀ, ਇਹਦੇ ਨਾਲ ਅਲੱਗ ਤੋਂ ਲੈਣਾ ਪੈਂਦਾ ਸਟੋਲ।
ਇਹਦੇ ਥੱਲੇ ਵੀ ਲਾਈਨਿੰਗ ਦੀ ਲੋੜ
ਨਾ,
ਕੰਪਲਸਰੀ ਨਹੀਂ ਹੈਗਾ, ਸਰਦੀਆਂ ਦਾ ਸੂਟ ਆ, ਜੇ ਤੁਸੀਂ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ, ਕੰਪਲਸਰੀ ਨਹੀਂ ਹੈਗਾ।
ਨਹੀਂ ਹੈਗੀ ਇਹਦੇ ਵਿੱਚ।
ਹਾਂ, ਲਗਾਉਣਾ ਚਮਕ ਕਰਕੇ ਲਗਾਉਣਾ ਲਗਾ ਸਕਦੇ।
ਇੰਨਾ ਕਿੱਥੇ ਹੈ ਭੋਲੀਏ, ਗਾੜਾ ਤਾਂ ਹੈਗਾ।
ਉੱਪਰ ਤਾਂ ਕੋਟੀ ਕੁੱਟੀ ਪੈ ਜਾਂਦੀ ਹੈ।
ਨਹੀਂ, ਇਹ ਚਮਕ ਆ ਨਾ ਜੀ।
ਹਾਂ,
ਸਲਵਾਰ ਕਿਹੜੀ ਹੈ ਇਹਦੀ?
ਇਹ ਨਾ ਸੀਗਰੇਟ ਸਲਵਾਰ।
ਡਾਈ ਡੂਈ ਕਰਾਉਣ ਦਾ ਪੰਗਾ ਰਹਿਣਾ ਦੁਪੱਟਾ
ਫਿਰ ਤੂੰ ਸ਼ੌਲ ਵਾਲਾ ਲੈ ਲੈ ਭਾਈ।
ਮਹਿੰਦੀ ਰੰਗ ਹੈ ਨਾ, ਫਿਰ ਸ਼ਾਲ ਵਾਲਾ ਦੇਖ ਲੈ।
ਸ਼ਾਲ ਨਾਲੋਂ ਬੈਸਟ ਹੈ ਪਤਾ।
ਹੈ ਨਾ, ਉਹੀ ਕਰਦੇ ਆ। ਹੁਣ ਉਹ ਕੁੜੀ ਦਾ ਦੇਖਣਾ,
ਨਹੀਂ ਲੈਣਾ, ਉਹਦੇ ਕੋਲ ਸ਼ਾਲ ਨਹੀਂ ਹੈਗਾ ਇੱਕ।
ਆਹ ਤਾਂ ਚੀਜ਼ ਉਤਰ ਜਾਂਦੀ ਆ।
ਸਾਰਿਆਂ 'ਚ ਆਉਂਦੀ ਜ਼ਰੂਰ ਆ, ਪਰ ਉਤਰਦੀ ਵੀ ਜ਼ਰੂਰ ਆ, ਆਉਂਦੀ ਵੀ ਜ਼ਰੂਰ ਆ ਜੀ।
ਹੂੰ
ਚਾਹੇ ਚਾਰ ਹਜ਼ਾਰ ਵਾਲਾ ਸੂਟ ਲੈ ਲਓ, ਸਾਰਿਆਂ 'ਚ ਆਉਂਦੀ ਹੈ ਜੀ।
ਹੂੰ
ਇਹ ਜਿਹਾ ਤਾਂ ਨੰਦਾ ਦਿੱਤਾ ਵਾ ਇਹਨਾਂ ਨੂੰ।
ਆਹ ਰੰਗ ਆ।
ਆਹ ਰੰਗ ਵੀ ਵਧੀਆ।
ਆਹ ਦੁਪੱਟਾ ਦਾ ਇਸ 'ਚ ਦੋ ਤਿੰਨ ਕਲਰ ਹੈਗੇ ਆ ਸਾਰੇ ਅਲੱਗ ਅਲੱਗ।
ਆਹ ਰੰਗ ਵੀ।
ਹੂੰ। ਕਢਾਈ ਵੀ ਸੋਹਣੀ ਹੋਊਗੀ ਇਹਦੀ। ਇੱਕ ਡਿਜ਼ਾਈਨ ਚ ਆਹ ਹੈਗਾ
ਅੱਛਾ,
ਚਮਕੀ ਦੁਪੱਟਾ ਦਾ।
ਤੇ ਕਿੰਨੇ ਦੇਰ ਤੱਕ?
ਨਾ ਉੱਪਰ ਜੇ ਪਿਆ ਆਹ ਵਾਲਾ ਦਿਖਾਇਓ।
ਇਹ ਵੀ ਦਿਖਾ ਦਿਓ। ਲੈਸਾਂ ਫੜੀ ਲਓ। ਮੈਂ ਵੀ ਉੱਪਰ ਖੁੱਲ੍ਹਾ ਨਹੀਂ ਹੈਗਾ।
ਹਾਂ,
ਠੀਕ।
ਕਿਹੜਾ ਲੈਣਾ ਦੇਖ ਲਓ ਰੰਗ।
ਆ ਦਿਖਾਇਓ ਮਾੜਾ ਜਿਹਾ ਖੋਲ ਕੇ।
ਆਹਾ
ਆ ਗਿਆ ਨਾ।
ਹਾਂ, ਨਾ ਉੱਪਰਲਾ ਉੱਪਰ ਹਾਂ।
ਇਹ ਪਤਾ
ਹੂੰ ਹੂੰ
ਹੂੰ
ਹਾਂਜੀ
ਮਹਿੰਦਰ ਕਹਿੰਦਾ ਆਹ ਸੋਹਣਾ।
ਮਨਿੰਦਰ, ਤੈਨੂੰ ਨਹੀਂ ਪਤਾ ਅਸੀਂ ਸਮਾਉਣਾ ਨਹੀਂ।
ਨਾ ਮਾਸੀ ਆ ਚੰਗਾ ਨਹੀਂ, ਨਾਲੇ ਆਹ
ਆ ਵੀ ਸੋਹਣਾ।
ਇਹ ਚ ਰੰਗ ਹੋਰ, ਰੰਗ ਹੋਰ ਹੈਗੇ।
ਚੌੜਿਆ ਉਹਦਾ ਚੁੰਨੀ।
ਹਾਂਜੀ, ਇਹਦੇ ਵਿੱਚ ਗ੍ਰੀਨ ਕਲਰ ਹੈਗਾ।
ਆ ਵੀ
ਦੇਖ ਲਓ।
ਯਾਰ ਸੇਮ ਹੀ ਵਾਲਾ।
ਇਹ ਸੇਮ ਹੋ ਗਿਆ ਨਾ।
ਹਾਂਜੀ।
ਫਿਰ ਆ ਲੈ ਲਓ, ਫਿਰ ਆ ਲੈ ਲਓ।
ਦੇਖੋ ਮੰਮੀ, ਰੰਗ ਤਾਂ ਦੋਵੇਂ ਸੋਹਣੇ ਨੇ।
ਤੁਸੀਂ ਆ ਲੈ ਲੈ।
ਆਹ ਕੀ ਇੰਨਾ ਲੱਗਦਾ।
ਆਹ ਰੰਗ ਹੀ ਲੈ ਲਓ ਇਹਨੂੰ, ਮਨਿੰਦਰ ਨੂੰ ਆਹ ਰੰਗ ਪਸੰਦ ਆ, ਆਹੀ ਰੰਗ ਕਰ ਦੋ। ਠੀਕ ਆ ਹਾਂ ਵੀ ਹੈ,
ਹਾਂ, ਠੀਕ ਹੈ ਫਿਰ।
ਆਹੀ ਗੱਲ ਆ, ਠੀਕ ਆ।
ਹਾਂ ਠੀਕ ਆ, ਮਨਿੰਦਰ ਦੀ ਚੁਆਇਸ।
ਇਹਦੇ ਨਾਲ ਕੀ ਲਾਉਣਾ?
ਇਹ ਮੈਂ ਤੁਸੀਂ ਉਹ ਸ਼ੋਲ ਲਾ ਲਓ।
ਇਹਦੇ ਨਾਲ ਵੀ ਭਾਈ ਉਹੀ ਕਰਦੇ ਹਾਂ, ਸੂਟ ਦਾ ਹੀ ਕੱਪੜਾ।
ਹੂੰ
ਉਹ ਸ਼ੋਲ ਲਾ ਲਓ।
ਕੁੜਤਾ ਪਜਾਮਾ
ਹਾਂ,
ਤੇ ਪੈਂਟ ਸ਼ਰਟ ਕਰਨੀ।
ਪੈਂਟੋ।
ਲੱਗਿਆ ਹੁਣ ਪਰੌਣੇ ਵਾਸਤੇ ਦੇਖਣ ਆਪਾਂ ਕੱਪੜਾ।
ਆਹ ਵਧੀਆ ਲੱਗਦਾ।
ਕੱਪੜਾ ਚੱਕ।
ਹੂੰ
ਆਹ
ਕੋਈ ਆ ਲੈ ਲਓ।
ਇਹ ਗੀਜ਼ਾ ਕਾਟਨ ਦੇ ਉੱਤੇ ਹੈ ਜੀ।
ਆਹ ਬਾ ਠੀਕ ਆ, ਡਨ ਆ।
ਮਦਦ ਆ ਹਾਂ,
ਆ ਠੀਕ ਆ।
ਇਹ 'ਚ ਕਲਰ ਕਲਰ ਵੀ ਹੈਗਾ ਇਹ 'ਚ।
ਇਹ ਕਰ
ਨਾ ਨਾ ਠੀਕ ਆ। ਆਹ
ਹਾਂ, ਤੁਹਾਡੇ ਗਏ ਨਹੀਂ ਹੈਗੇ।
ਹਾਂ
ਮੈਂ ਕਿਹਾ ਚਲੋ, ਤੁਹਾਡੇ ਵਾਲ ਉਹ ਕਰਾਏ ਨੇ ਤਾਂ ਕਰਕੇ ਨਹੀਂ ਜਾਣਾ।
ਪਾ ਕੇ ਦੱਸੋ ਵੀ।
ਪੰਜ ਮੀਟਰ
ਹਾਂ।
ਹਾਂਜੀ ਹਾਂਜੀ, ਪੰਜ ਮਿੰਟ।
ਆਹ ਬਾਈ
ਚਲੋ।
ਆਹੀ ਲਊਗਾ, ਖਵਾ ਲੈਣਾ।
ਆ ਠੀਕ ਆ। ਇਹਦੇ ਨਾਲ ਗ- ਪੱਗ ਦੇਖ ਲਓ ਕਿਹੜੀ ਕਲਰ ਹੋਊਗੀ, ਜਾਮਣੀ।
ਗੂੜਾ ਹੀ ਲੈ ਲੈ।
ਲਓ ਜੀ, ਪੱਗ ਦਾ ਹੁਣ ਕੱਪੜਾ ਸਾਢੇ ਸੱਤ ਮੀਟਰ।
ਆ ਸੋਹਣਾ ਲੱਗਦਾ ਮੈਨੂੰ ਤਾਂ। ਅਬ
ਤੈਨੂੰ ਸਾਰਾ ਕੁਝ ਸੋਹਣਾ, ਪੈਸੇ ਨਹੀਂ ਸੋਹਣਾ? ਪੈਸੇ ਵੀ ਕੱਢ, ਪੈਸੇ ਸਾਂਭ ਸਾਂਭ ਰੱਖੀ ਜਾਂਦਾ।
ਤੁਹਾਡੇ ਕੋਲ ਲੋਈਆਂ ਵੀ ਮਿਲਦੀਆਂ?
ਹਾਂਜੀ, ਸਾਰਾ ਕੁਛ ਮਿਲ ਜੂਗਾ।
ਲੋਈ ਦਿਖਾਈ
ਨਹੀਂ ਨਹੀਂ।
ਮੈਨੂੰ ਤੈਨੂੰ ਨਹੀਂ ਪਤਾ।
ਲੈ ਕੇ ਜਾਣੀ।
ਉਹ ਕਹਤੇ
ਜੱਪੀ ਨੂੰ ਬਾਹਰ ਉੱਧਰ ਚਾਹੀਦੀ ਹੈ।
ਆਪਣੇ ਕੋਲ ਲੂੰਗੀ ਮਿਲ ਜੂ? ਲੂੰਗੀ। ਹੂੰ।
ਹਾਂ, ਲੈ ਲੂੰਗੀ ਯਾਦ ਆ ਗਈ। ਹਾਂ ਹਾਂ।
ਖੱਦਰ ਦੇ ਵੀ ਖੱਦਰ ਦੇ ਕੱਪੜੇ।
ਖੱਦਰ ਦੇ ਕੱਪੜੇ।
ਖੱਦਰ ਦੇ ਕੱਪੜੇ ਘਰਾਂ ਵਰਕ ਲਵਾਏ ਕਰਦੇ ਤੇ ਪਾਏ ਹੋਏ ਆ।
ਉਹ ਦੇਖਿਓ ਮਾੜੇ।
ਵਿਸ਼ਾਲ, ਇੱਕ ਇੱਕ ਨਹੀਂ ਰਹੀ, ਪੰਜ ਚਾਰ ਪੀਸ ਦੇ ਦੇ।
ਇਹ ਲੋਈ।
ਲੋਈ ਕੋਈ ਜਿਹੜੀ ਅੱਜ ਕੱਲ ਚੱਲਦੀ ਹੈ, ਕੁਛ ਉਦਾਂ ਦੀ ਦਿਖਾ ਦਿਓ।
ਬਲੈਕ ਛੱਡ
ਉਹੀ ਚੱਲਦੀਆਂ ਭੈਣੇ ਅੱਜ ਕੱਲ ਤਾਂ, ਊੜੇ ਆੜੇ ਵਾਲੀਆਂ।
ਜ਼ਿਆਦਾ ਉਹੀ ਚੱਲਦੀ।
ਊੜੇ ਆੜੇ ਵਾਲੀਆਂ ਚੱਲਦੀਆਂ ਅੱਜ ਕੱਲ। ਇਹ ਤਾਂ ਬ੍ਰਾਂਡ ਖਤਮ ਹੋ ਗਿਆ ਇਹਨਾਂ ਦਾ।
ਜਾਂ ਚੀਜ਼ਾਂ ਹੈਗੀਆਂ ਲੂੰਗੀ ਤੋਂ ਨਿੱਕੀਆਂ ਹੁੰਦੀਆਂ।
ਹਾਂ, ਖੋਲੀ ਇਹ ਲੋਈਆਂ ਕੰਮ।
ਗਲ ਨੂੰ ਖਾਣ ਵਾਲੀਆਂ ਨਾ ਹੋਣ।
ਨਹੀਂ ਨਹੀਂ ਜੀ।
ਨਿੱਕੀ ਰਹਿੰਦੀ।
ਮੈਂ ਲੈ ਜੰਨੀ ਆ, ਜੇ ਉਹਨੂੰ ਨਾ ਪਸੰਦ ਆਈ ਫਿਰ ਤੁਸੀਂ ਬਦਲ ਲਓਗੇ?
ਬਦਲ ਲਓ, ਬਦਲ ਲਓ।
ਕਿਹਨੂੰ?
ਜੱਪੀ ਵਾਸਤੇ ਦੇ।
ਉਹ ਜੱਪੀ ਦਾ ਊੜਾ ਆੜੇ ਵਾਲੀ ਮੰਗਦਾ।
ਬਲੈਕ ਉਹਦੀ ਹੋਣੀ ਸੀ।
ਊੜੇ ਆੜੇ ਵਾਲੀ ਮੰਗਾ ਨਹੀਂ ਸਕਦੇ?
ਸਾਡੇ ਸ਼ਾਨ ਅੰਦਰ ਖਾਨੇ ਚ ਪਈ ਹੈ।
ਊੜੇ ਆੜੇ ਵਾਲੀ ਮੰਗਾ ਨਹੀਂ ਸਕਦੇ?
ਮੰਗਾ ਸਕਦੇ ਫਿਰ।
ਕਦੋਂ ਮੰਗਾਉਂਗੇ?
ਉਸ ਸੰਡੇ ਕੱਲ ਜਾਣਾ।
ਬਸ ਠੀਕ ਆ, ਮਿਲ ਜੂਗੀ ਸੋਮਵਾਰ ਨੂੰ। ਬਸ ਠੀਕ ਆ, ਓਕੇ ਹੋ ਗਿਆ।
ਆ ਕਿੰਨੇ ਦੀ ਹੈ ਜਿਹੜੀ ਦਿਖਾਉਂਦੇ ਹੋ?
ਢਾਈ ਸੌ। ਇਹ ਵੀ
ਢਾਈ ਸੌ ਰੁਪਏ ਦੀ।
ਪੂਰੀ ਲੈ ਖੁੱਲੀ ਡੁੱਲੀ ਆ?
ਹਾਂਜੀ ਹਾਂਜੀ, ਸਾਈਜ਼ ਖੁੱਲ੍ਹਾ ਖੁੱਲ੍ਹਾ।
ਮੈਂ ਅਸੀਂ ਬੁੱਕਲ ਮਾਰ ਕੇ ਦੇਖੀ।
ਨਹੀਂ ਆਉਣੀ।
ਇੱਕ ਆ ਵੀ।
ਜਿਹੜਾ ਊੜੇ ਵਾਲਾ ਸਾਈਜ਼ ਉਹ ਮੋਸਟਲੀ ਇੰਨਾ ਕੁ ਆਉਣਾ, ਉਹ ਇੰਨਾ ਕੁ ਸਾਈਜ਼ ਆਉਣਾ।
ਆ ਦੇਖ ਤਾਂ।
ਆਹ ਪੂਰੀ ਲੋਈ ਆ, ਆਹ ਪੂਰੀ ਲੋਈ ਆ।
ਪਰ ਇਹ ਊਂ ਠੰਡੀ ਠੰਡੀ ਹੀ ਰਹਿਣੀ ਹੈ।
ਹੂੰ।
ਪਸ਼ਮ ਜੀ ਚ ਹੋਵੇ ਨਾ ਫੇਰ ਵੀ ਆ।
ਮਾੜੇ ਜੀ ਇੱਕ ਵਾਰੀ ਦੀ ਉਹ ਮਾਰ ਕੇ ਦੇਖਿਓ ਫਿਰ।
ਪੂਰੀ ਆ।
ਬੁੱਕਲ ਮਾਰ ਕੇ ਫਿਰ ਤਾਂ ਮੰਗਾ ਦੇਣਗੇ।
ਹੈ ਕੰਮ ਦੀ ਇਹ।
ਉਹ ਨਹੀਂ ਕੰਮ, ਮੈਨੂੰ ਠੰਡੀ ਠੰਡੀ ਆਕੜੀ ਜੀ ਰਹਿਣਾ ਆਹ ਚੀਜ਼
ਮੰਮੀ ਖੜੀ ਰਹਿਣਾ ਉਹਨੇ।
ਮੈਂ ਤਾਂ ਇੱਧਰ ਹੋ।
ਵਧੀਆ।
ਆ ਅਹੀ ਜੇ ਪੂਰੀ ਲੋਈ ਹੋਵੇ।
ਉਹ ਤਾਂ ਲੈਂਥ ਤੱਕ ਹੀ
ਮੈਂ ਤਾਂ ਫੁੱਲ ਆ।
ਐਨੀ ਉਹ ਲੈਂਥ ਚਾਹੀਦੀ, ਮੁੰਡਾ ਲੰਬਾ ਲੰਬਾ।
ਬਸ ਠੀਕ ਆ ਮੈਡਮ, ਫਿਰ ਆਪਾਂ ਇਹਦੇ ਵਿੱਚ ਆਹੀ ਮਟੀਰੀਅਲ ਆਉਣਾ। ਫਿਰ ਆਹ ਜੇ ਤੁਸੀਂ ਆਹ ਮਟੀਰੀਅਲ ਲਾਉਂਗੇ ਤਾਂ ਇੰਨਾ ਕੁ ਸਾਈਜ਼ ਆਉਣਾ, ਊੜਾ ਵਾਲਾ ਵੀ ਆਹੀ ਸਾਈਜ਼ ਆਊਗਾ।
ਨਾ ਪਲੇਨ ਹੋਵੇ ਭਾਵੇਂ, ਪਰ ਹੋਵੇ ਗਰਮ ਚ।
ਫਿਰ ਆਹ ਮਟੀਰੀਅਲ ਆਊਗਾ।
ਉਹ ਤਾਂ ਗਰਮ ਹਾਂ, ਬਲੈਕ ਵਿੱਚ।
ਨਹੀਂ, ਇੱਕ ਗਰਮ ਚ ਵੀ ਆਉਂਦੀ ਆ। ਮਨਿੰਦਰ, ਜਿਹੜੀ ਤੇਰੀ ਬੱਬੂ ਨੇ ਖਰਾਬ ਕਰੀ ਆ ਇਹਦੇ ਨਾਲ ਆਉਂਦੀ ਆ।
ਛੋਟਾ ਚਾਹੀਦਾ।
ਪਾਪਾ, ਪਾਪਾ।
ਕੁਛ ਨਹੀਂ, ਉਦਾਂ ਹੀ ਮੈਨੂੰ ਆਹ ਚੀਜ਼ ਵਧੀਆ ਲੱਗੀ ਸੀ ਤਾਂ ਦੇਖਦੀ ਸੀ, ਕੋਈ ਨਾ।
ਹਾਂ, ਇੱਕ ਆਹ ਹੈਗਾ ਬਸ ਦੇ ਲਓ।
ਹਮ, ਇਹਨਾਂ ਦਾ ਵੀ ਆਹ ਚੀਜ਼ ਚਲੇ ਜਾਂਦੀ ਹੈ।
ਹਾਂਜੀ ਹਾਂਜੀ, ਚੱਲ ਪਰ ਟ੍ਰੈਂਡ ਹੋਇਆ ਹੋਇਆ ਬਸ।
ਹਾਂ।
ਜਾਂਦੀ ਨਹੀਂ ਹੈ।
ਹਾਂ।
ਕੋਈ ਨਹੀਂ ਜੀ।
ਹੋਰ ਤਾਂ ਨਹੀਂ ਕੁਛ ਰਿਹਾ?
ਹੋਰ ਤਾਂ ਕੁਛ ਨਹੀਂ, ਆਹੀ ਲੈਣਾ ਪਰਾਉਣੇ ਨੇ।
ਉਹ ਡਿਜ਼ਾਈਨ
ਪੱਗ ਵੀ ਲੈ ਲਈ, ਸੂਟ ਵੀ ਲੈ
ਹਾਂ, ਉਹ ਥਾਬੜੇ ਵੀ ਇੱਕ।
ਹੋਰ ਤਾਂ ਨਹੀਂ ਰਿਹਾ।
ਆਹ ਸੂਟ ਬਹੁਤ ਵਧੀਆ ਲੱਗਿਆ ਮੈਨੂੰ।
ਲੈ ਲਓ, ਲੈ ਲਓ ਫਿਰ ਉਹ ਲੱਗਣੀ ਨੀ ਹਾਂ ਥੱਲੇ ਨੂੰ।
ਇਹ ਰੇਟ ਤਾਂ ਹੋ ਜਾਊਗਾ, ਰੇਟ ਕਿਹੜੇ ਕੋਲ ਹੈ ਹੁੰਦਾ, ਤੁਸੀਂ ਪਸੰਦ ਕਰ ਵੀ ਜੇ ਤੁਹਾਨੂੰ ਚੰਗਾ ਲੱਗਦਾ ਨਾ।
ਜੇ ਲੈ ਤੁਹਾਡਾ ਦਿਲ
ਹੂੰ ਹੂੰ
ਜੇ ਲੱਗਦਾ ਚੰਗਾ ਲੈ ਲਓ ਵੀ,
ਚੁੰਨੀ ਲੈ ਕੇ ਦੇਖ ਲਓ ਪਹਿਲਾਂ।
ਕਿੰਨੇ ਲੱਗਣੇ?
ਤੈਨੂੰ ਕਿਹਾ।
ਚੁੰਨੀ ਤਾਂ ਮੈਂ ਦੇਖੀ ਲੱਗੇ, ਚੁੰਨੀ ਤਾਂ ਸਹੀ ਹੈ।
ਹਾਂਜੀ,
ਥੋੜਾ।
ਹੂੰ ਚੁੰਨੀ ਤਾਂ
ਚੁੰਨੀ ਥੋੜੀ ਜਿਹੀ ਲੱਗਦੀ ਕਿ ਵੈਸੇ ਮੈਨੂੰ ਲੱਗਦੀ।
ਇੰਨਾ ਕੁ ਚੱਲ ਜਾਂਦਾ।
ਇੰਨਾ ਕੁ ਹੀ ਹੈ ਨਾ, ਛੋਟੀ ਹੈ।
ਛੋਟੀ ਆ ਲਓ ਜੀ,
ਖੜੇ ਹੋ ਕੇ ਦੇਖ ਲਓ, ਇੱਧਰ ਪਿੱਛੇ ਹੈਗੇ ਸੀ।
ਖੜੀ ਹੋ ਕੇ
ਹਾਂਜੀ,
ਛੋਟੀ ਹੈ ਨਾ।
ਚੁੰਨੀ ਕਰਕੇ ਦਿਲ ਆਇਆ ਮੇਰਾ, ਮੈਨੂੰ ਚੁੰਨੀ ਵਧੀਆ ਲੱਗੀ
ਫਿਰ ਲੈ ਲਓ ਜੇ ਤੁਹਾਨੂੰ ਠੀਕ ਲੱਗਦੀ ਹੈ।
ਹੈ। ਪਰ ਕੋਈ ਨਾ, ਫੇਰ ਲੈ ਜੂੰਗੀ, ਫੇਰ ਲੈ ਜੂੰਗੀ, ਇੱਕ ਗੇੜਾ ਫੇਰ ਲਾ ਜੂੰਗੀ।
ਹਾਂ, ਨਾਲੇ ਪੂਰੀਆਂ ਦੇਖ ਜੇ ਕੰਬਲੀਆਂ ਹਨਾ।
ਹਾਂ
ਸੋਮਵਾਰ ਤੇ ਆ ਜਾਊਂਗੇ ਬਾਅਦ ਚ।
ਆਹੋ।
ਚਲੋ ਬਾਕੀ ਹੁਣ ਕਰਦੇ ਹਾਂ ਜੀ ਆਪਾਂ ਹਿਸਾਬ ਕਿਤਾਬ 'ਚ, ਹੁਣ
ਜਦ ਤੱਕ ਕੋਈ ਹੋਰ ਮਾਲ ਆ ਜਾਵੇ।
ਠੀਕ ਹੈ ਜੀ, ਠੀਕ ਹੈ।
ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਬਾਅਦ ਵਿੱਚ ਜਾ ਕੇ ਜੀ। ਸ਼ਾਇਦ ਹੋ ਸਕਦਾ ਕੋਈ ਡਿਮਾਂਡ ਹੋਰੇ ਪੈ ਜਾਵੇ ਕੋਈ।
ਇਹ ਤੁਹਾਨੂੰ ਇੱਕ ਆਈਟਮ ਹੋਰ ਦਿਖਾਉਂਦੇ, ਕੰਬਲਾਂ ਦੀ ਵੈਰਾਈਟੀ ਵੀ ਦਿਖਾਵਾਂਗੇ ਇੱਧਰ। ਤੁਸੀਂ ਦੇਖੋ ਮੈਡਮ, ਤਾਂ ਕੰਬਲ ਕੁੰਬਲ ਅਸੀਂ ਵਧੀਆ ਲਿਆਂਦੇ ਹੋਏ।
ਅੱਛਾ
ਅੱਛਾ ਜੀ।
ਓਕੇ, ਕੰਬਲਾਂ ਦੀ ਵੀ ਵੈਰਾਈਟੀ ਹੈ।
ਚੱਲ ਜਾਈ
ਹੈਂ ਅੱਛਾ, ਕੰਬਲ ਵੀ ਰੱਖੇ ਹੋਏ ਆ।
ਤੁਸੀਂ ਕੋਟ ਸੈਟ ਨਹੀਂ ਰੱਖਦੇ?
ਦੇਖੋ ਮੈਡਮ, ਉਹਦੇ ਪਏ।
ਲੈ ਭਾਈ, ਕੰਬਲ ਵੀ ਇੱਧਰ ਪਏ ਆ ਭੈਣੇ, ਜੇ ਦੇਖਣੇ ਆ। ਗਰਮ ਸੂਟ।
ਨਹੀਂ, ਇਹਦੇ ਵਿੱਚ ਹੈਗੇ ਆ, ਕਾਟਨ ਚ ਤਾਂ ਨਹੀਂ ਮਿਲਦੇ? ਗਰਮ ਚ ਹੈ।
ਹਾਂਜੀ, ਫੇਰ ਜਦ ਗਰਮੀ ਬਦਲ ਆ ਜੂ, ਗਰਮੀ ਆ ਜੂਗੀ।
ਇਸ ਬਾਰੇ ਸ਼ੁਰੂ ਕਰਿਆ ਨਾ ਸਰਦੀਆਂ ਦਾ ਮਟੀਰੀਅਲ।
ਚੰਗੀ ਗੱਲ ਆ,
ਅੱਛਾ ਜੀ।
ਹਾਂਜੀ, ਤੇ ਕਾਫੀ ਗਾਹਕ ਮੰਗਦੇ ਸੀਗੇ,
ਚੰਗੀ ਗੱਲ ਆ।
ਅੱਛਾ ਅੱਛਾ ਜੀ।
ਰੈਡੀਮੇਡ ਬਣ ਜਾਂਦੇ ਨਾ। ਹੁਣ ਲਾਈਟ ਸੂਟ ਆ ਬਲੂ ਕਲਰ ਦਾ, ਸਿਰਫ ਦੋ ਸੌ ਪੰਜਾਹ ਰੁਪਏ ਰੇਂਜ ਚ।
ਆ ਚੀਜ਼ ਹੈ।
ਹਾਂਜੀ ਮੈਡਮ, ਥੋੜਾ ਫ੍ਰੀ ਸਾਈਜ਼ ਹੈ, ਜਿਹੜਾ ਮਰਜ਼ੀ ਪਾ ਲਓ।
ਠੀਕ। ਅੱਛਾ।
ਪਿੰਕ ਚਾਰ ਸੌ ਰੁਪਏ ਰੇਂਜ ਚ, ਆਹ ਕੋਟ ਸੈਟ ਸਾਢੇ ਪੰਜ ਸੌ ਰੁਪਏ।
ਅੱਛਾ। ਤੁਸੀਂ ਕਾਟਨ ਚ ਤਾਂ ਨਹੀਂ ਮੰਗਾ ਸਕਦੇ?
ਆ ਵੀ ਠੀਕ ਆ ਜੀ, ਆਏਗਾ ਦੋ ਸੌ ਦਾ
ਕਾਟਨ ਚ ਮੈਡਮ ਹੁਣ
ਕਿਆ
ਆ ਪਿਆ ਗਲਾ ਆਹ
ਫਿਲਹਾਲ ਨਹੀਂ ਆਊਗਾ, ਅੱਗੇ ਲਿਆਉਂਗੇ।
ਨੀਲਾ ਜਿਹਾ
ਨੀਲਾ ਜਿਹਾ
ਇਸ ਬਾਰੇ ਸ਼ੁਰੂ ਕਰਿਆ, ਅਗਲੀ ਗਰਮੀ ਤੱਕ ਤੁਹਾਨੂੰ ਬਹੁਤ ਵੈਰਾਈਟੀ ਮਿਲ ਜੂ।
ਛੋਟਾ ਕਿੱਥੇ, ਫੁੱਲ ਸਾਈਜ਼ ਆ ਇਹ?
ਫੁੱਲ ਸਾਈਜ਼ ਹੈ ਜੀ ਇਹ, ਫ੍ਰੀ ਸਾਈਜ਼
ਫੁੱਲ ਸਾਈਜ਼ ਆ।
ਆਹਾ।
ਕੱਪੜਾ ਹੈ। ਪਿੰਕ ਜਿਹੜਾ ਬਲੂ ਕਲਰ ਦਾ ਜੀ, ਦੋ ਸੌ ਪੰਜਾਹ ਰੁਪਏ ਦਾ।
ਆਹਾ ਹਾ, Full size.
ਦਿਖਾਇਓ ਮਾੜੇ ਜਿਹੇ ਤਾਰ ਕੇ।
ਆਹ ਲਓ, ਆਹ ਤਾਂ ਹੈਗਾ ਦੋ ਸੌ
ਜੇ ਤੁਸੀਂ ਕਾਟਨ ਦਾ ਮੰਗਾ ਸਕਦੇ ਹੋ, ਮੰਗਾ ਦਿਓ।
ਇੱਕ ਆਹ ਦੇਖੋ, ਹੁੱਡੀ ਨਾਲ ਵੀ ਆਇਆ ਚਾਰ ਸੌ ਰੁਪਏ ਦੇ ਵਿੱਚ।
ਅੱਛਾ ਜੀ, ਆਹ ਚੀਜ਼ ਵਧੀਆ ਹੈ।
ਮੈਂ ਸਬਸਕ੍ਰਾਈਬਰ ਕਿੰਨੇ ਹੋ ਗਏ?
ਇਹਨਾਂ ਹੁੱਡ ਵੀ ਹੈ ਨਾਲ ਇਹਦੇ, ਤੇ ਆਹ ਨਾਲ ਇਹਦੇ ਹੈਗੀ ਆ ਪਲਾਜ਼ੋ।
ਸਬਸਕ੍ਰਾਈਬਰ ਵੀਰਾ ਪੁੱਛਦਾ।
ਇਹਦੇ ਵਿੱਚ ਵਿਦਆਊਟ ਕੈਪ ਵੀ ਮਿਲ ਜੂਗਾ ਤੁਹਾਨੂੰ ਤੇ ਵਿਦ ਕੈਪ ਵੀ ਮਿਲ ਜੂਗਾ।
ਅੱਛਾ ਜੀ।
ਫਿਰ ਆਹ ਰੰਗ ਦੇਖ ਲਓ, ਇੱਕ ਵਾਰੀ ਬਲੂ ਦਾ ਕਲਰ ਹੈ।
ਹਾਂ।
ਵੀਰਾ ਤੂੰ ਸਬਸਕ੍ਰਾਈਬ ਹੋ
ਬੀਬੀ
ਹਮ,
ਜਿਹੜਾ ਮਾਤਾ ਵਾਸਤੇ ਜੈਕਟ ਲੈਣੀ ਹੋਵੇ, ਦੇਖੋ ਜੀ,
ਦੇਖ। ਹਾਂ ਲੈ, ਇਹ ਇਹਨਾਂ ਦਾ ਕਿਆ ਰੇਟ ਆ ਜੀ?
ਜੈਕਟਾਂ ਵੀ ਹੈ।
ਇਹ ਪੰਜ ਸੌ ਰੁਪਏ ਚ ਹੈ।
ਓਕੇ, ਪੰਜ ਸੌ ਚਾਰ।
ਇਹਦੇ ਵਿੱਚ ਸਰ ਬਾਰਾਂ।
ਉੱਨੀ, ਵੀਹ, ਚਾਲੀ, ਨੱਬੇ,
ਕਿਰਨ ਨੂੰ ਲੈ ਕੇ ਆਓ।
ਬਾਕੀ ਇਸ ਤਰ੍ਹਾਂ ਸੂਟ ਮਿਲ ਜੂਗਾ ਤੁਹਾਨੂੰ ਪੂਰਾ ਬੋਮ,
ਬਾਰਾਂ ਆਫ the life.
ਅੱਛਾ ਜੀ।
ਨਾਲ ਪੈਂਟ ਪਲਾਜ਼ੋ ਇਹਦੇ।
ਠੀਕ।
ਓ ਵਾਓ।
ਹਮ।
ਠੀਕ ਹੈ।
ਬਾਕੀ ਇਸ ਤਰ੍ਹਾਂ ਦੀ ਬੈਡਿੰਗ ਬੈੱਡ ਸ਼ੀਟ ਦੇ ਵਿੱਚ ਮਿਲ ਜੂਗੀ ਤੁਹਾਨੂੰ।
ਹੈ।
ਨਮਸਕਾਰ।
ਵਧੀਆ
ਤੁਸੀਂ ਇੱਕ ਚਾਦਰ ਕਹਿੰਦੇ ਤੇ ਲੈਣ ਨੂੰ।
ਕਿਹਦੇ ਵਾਸਤੇ?
ਇਹ ਭੈਣੇ ਚਾਦਰ,
ਲੂੰਗੀ।
ਚਾਦਰ ਕਹਿੰਦੀ ਨਾ?
ਚਾਦਰ ਇੱਕ ਲੂੰਗੀ,
ਲੂੰਗੀ ਤਾਂ ਦਿਖਾਈ ਹੋਣੀ ਤੁਸੀਂ।
ਲੂੰਗੀ ਦੇ ਦੇ ਵਾਈਟ ਪਈ ਉਧਰ ਪਈ।
ਦਰੀ ਗਈ ਤੀ ਦਰੀ।
ਦਰੀ ਦਰੀ ਦਰੀ
ਦਰੀ ਹੈਗੀ ਆ?
ਪੈਂਟ ਪਲਾਜ਼ੋ ਦਰੀ ਵੀ ਹੈਗੀ ਹੈ।
ਦਰੀ ਹੈ ਆਪਣੇ ਪਾ, ਦਰੀਆਂ ਵੀ ਹੈਗੀਆਂ,
ਉਹ ਵੀ ਦਿਖਾਇਓ।
ਦਿਖਾ ਦੇ ਭਾਈ।
ਦਰੀ ਵੀ ਦਰੀ ਉਧਰ ਤੇ ਲੈ ਕੇ।
ਉਹ ਵੀ ਦਿਖਾ ਦਿਓ।
ਹਾਂ, ਉਹਨੂੰ ਕਹਿੰਦੀ ਪਿਛਲੇ ਪਾਸੇ ਪਈ ਹੈ। ਗਰਮ ਚਾਦਰ ਦੇਖੀ ਹੈ ਨਾ ਉਹ King size with pillow cover.
ਹਾਂ। Maninder ਪਿੱਛੇ, ਮਨਿੰਦਰ ਪਿੱਛੇ। ਅੱਛਾ। ਹਾਂ,
ਇਹਦਾ ਰੇਟ ਛੇ ਸਾਢੇ ਛੇ ਸੌ ਚੱਲਦਾ, ਆਪਣੇ ਪੰਜ ਸੌ ਰੁਪਏ ਸੇਲ ਲਾਈ ਹੋਈ ਹੈ।
With pillow cover.
With pillow cover king size ਹੈ।
ਠੀਕ ਹੈ।
ਮਨਿੰਦਰ ਖੜ ਜਾ ਵਿੱਕੀ ਤੇ।
ਪੰਜ ਸੌ ਰੁਪਏ ਦੇ ਵਿੱਚ ਰੰਗ ਜਿਹੜਾ ਮਰਜ਼ੀ ਲੈ ਲਓ ਤੁਸੀਂ।
ਅੱਛਾ,
ਇਹਦੇ ਵਿੱਚ ਮਾਲ ਹੋਰ ਵੀ ਆ ਗਿਆ ਜੀ, ਦੇਖੋ ਸਾਰਾ ਇਸੇ ਚ ਹੀ ਹੈ।
ਇਹ ਕਿੰਗ ਸਾਈਜ਼ ਹੈ, ਕੁਈਨ ਵੀ ਹੈਗੀ ਹੈ?
ਨਹੀਂ, ਇਹੀ ਸਾਈਜ਼ ਚੱਲਦਾ ਮੋਸਟਲੀ।
ਅੱਛਾ।
ਇਹਦੇ ਵਿੱਚ ਆਪਣੇ ਕੋਲ ਲਾਸਟਿਕ ਵਾਲੀ ਬੈੱਡ ਵੀ ਮਿਲ ਜੂਗਾ।
ਜਿਹੜੀਆਂ ਰਜਾਈਆਂ ਪਈਆਂ ਇਹਨਾਂ ਦਾ ਕੀ ਰੇਟ ਆ?
ਇਹ ਛੋਟ ਇਹ ਸਰ ਸਿੰਗਲ ਬੈੱਡ ਦੀ ਹਜ਼ਾਰ ਰੁਪਏ ਦੀ, ਡਬਲ ਦੀ ਸਾਢੇ ਚਾਰ ਕਿਲੋ ਵਾਲੀ ਫਿਲਹਾਲ ਪਈ ਹੈ ਸੋਲਾਂ ਸੌ ਰੁਪਏ ਦੀ।
ਹਾਂ, ਡਬਲ ਦੀ ਸਾਢੇ ਚਾਰ ਕਿੱਲੋ ਦੀ ਬੜੀ ਭਾਰੀ ਆ ਬੀਬੀ।
ਹਾਂ, ਕਾਫੀ ਹੈਵੀ ਹੈ ਜੀ। ਥੋੜੇ ਲਾਈਟ ਵੇਟ ਦੇਖਣੀ ਆ, ਉਹਦਾ ਤੁਹਾਨੂੰ ਘੱਟ
ਹੈਂ,
ਭਾਰੀ।
ਮਿਲ ਜੂਗੀ, ਬਾਰਾਂ ਸੌ ਗਿਆਰਾਂ ਸੌ।
ਸਾਢੇ ਚਾਰ ਕਿੱਲੋ ਦੀ ਬਹੁਤ ਭਾਰੀ ਬਣ ਜਾਂਦੀ ਆ।
ਬਹੁਤ ਭਾਰੀ ਹੋ ਜਾਂਦੀ ਹੈ ਇਹ।
ਆ ਦੇ
ਹੁਣ ਕਿਆ ਲੈਣਾ? ਦਰੀ ਦੇਖਣੀ ਤਾਂ ਫੇਰ ਤਾਂ
ਦਰੀ ਉਹ ਆ
ਦਰੀ।
ਆ ਦੇਖੋ ਦਰੀ।
ਹੈਂ?
ਇਹ ਮੇਰੇ ਏਅਰ ਪਿੱਲੋ ਵਾਲੀ ਇੱਕ ਪੱਚੀ ਕਿਲੋ
ਇਹਦੇ ਵੀ ਆ।
ਕੋਈ ਉਹ ਨਹੀਂ ਹੈਗਾ ਜਿਹਨਾਂ ਪਰ
ਬੂਟੀਆਂ ਫੁੱਲ ਬੂਟੀਆਂ ਪਾਈਆਂ ਹੁਣ, ਮਾੜਾ ਮੋਟਾ ਕਢਾਈ ਕਢੂਈ ਕੱਢੀ ਹੋਵੇ,
ਫੁੱਲ ਬੂਟੀ ਵਾਲੀ ਨਹੀਂ ਹੈਗੀ ਇਹਦੇ ਵਿੱਚ।
ਨਹੀਂ, ਹੈਗੀ ਸਿੰਪਲ ਜਾਂਦੀ ਹੈ।
ਇਸ ਤਰ੍ਹਾਂ ਦਾ ਮਟੀਰੀਅਲ ਆਊਗਾ। ਇੱਕ ਹੈਗੀ ਉਹ ਭਾਰੀ ਚ, ਮੈਂ ਤੁਹਾਨੂੰ ਦਿਖਾ ਦਿੰਦਾ।
ਉਹ ਦਿਖਾ ਦਿਓ।
ਹਾਂ, ਉਹ ਵੀ ਦਿਖਾ ਦਿੰਦਾ।
ਆ ਰਹਿਣ ਦੋ। ਇੱਕ ਤਾਂ ਸਹੀ।
ਆਹਾ, ਅੱਛਾ, ਹਾਂ।
ਇਹ ਦਰੀ ਹੈ, ਇਹ ਖੱਡੀ ਦੀ ਤਿਆਰ ਕਰੀ ਦਰੀ ਹੁੰਦੀ ਹੈ ਇਹ ਵੀ।
ਭਾਰੀ ਕਿੰਨੀ ਕੁ ਹੈ ਇਹ? ਜੇ ਇੱਕ ਲੈਣੀ ਹੋਵੇ ਸਿੰਗਲ ਮਿਲ ਜੂ?
ਹਾਂ, ਮੈਂ ਇੱਕ ਲੈ ਲਓ, ਥੋੜੀ ਮਰਜ਼ੀ ਪੇਅਰ ਲੈਣਾ ਪੇਅਰ ਲੈ ਲਓ, ਤੁਹਾਨੂੰ ਚੇਅਰ।
ਜੋੜਾ ਹੀ ਲੈ ਲੈ।
ਜੋੜਾ ਫਿਰ ਭਾਰੀ ਨਹੀਂ ਹੁੰਦਾ?
ਨਾ ਜਾਣਾ ਨਹੀਂ ਸਮਾਨ।
ਜੋੜਾ ਕਿੰਨੇ ਦਾ? ਕਿਆ ਇਹਦੇ ਨਾਲ ਦੀ ਜਿਹੜੀ ਅਹ,